Tiwana Radio ਦੇ ਸਤਿਕਾਰਤ ਸਰੋਤਿਓ, ਤੁਹਾਡੀ ਪੇਸ਼ੇ ਨਜ਼ਰ ਹੈ ਕਹਾਣੀ ਇਹ ਗ਼ਲਤ ਬਾਤ ਹੈ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਬੱਚਿਆਂ ਦੀ ਕਹਾਣੀ ਹੈ। ਅੰਗੂਠਾ ਦਿਸਦਾ, ਉਸਨੇ ਆਪਣਾ ਗੰਢਲ ਜਿਹਾ ਅੰਗੂਠਾ ਮਾਹਣੂ, ਘੱਟੇ ਤੇ ਪੀਲੂ ਨੂੰ ਵਿਖਾਉਂਦਿਆਂ ਮੁੱਛਾਂ ਫਰਕਾਈਆਂ। ਉਹਦਾ ਸਿਰ ਇਹੋ ਜਿਹਾ ਹੁੰਦਾ, ਗੰਢੇ ਜਿੱਡਾ ਮੋਟਾ, ਘੰਟੇ ਦੀ ਚੀਚੀ ਵਰਗਾ, ਲੰਮਾ ਕੁੱਲ ਡੇਢ ਗਿੱਠ। ਉਹ ਆਪ ਨਹੀਂ ਤੁਰਦਾ, ਖੜੱਪੇ ਸੱਪ ਦੀ ਸਵਾਰੀ ਕਰਦਾ। ਤੇ ਰਾਤ ਨੂੰ ਉਹਦੀਆਂ ਅੱਖਾਂ ਬੈਟਰੀਆਂ ਦੇ ਆਂਡੇ ਵਾਂਗੂ ਜਗਦੀਆਂ ਨੇ, ਜਿਵੇਂ ਟਟਿਆਣਾ ਜਿਹਨੂੰ ਕਹਿੰਦੇ ਹੁੰਦੇ ਨਾ, ਟਿਮਕਣਾ, ਗਲੋਵਾਮ, ਟਟਿਆਣਾ ਚਮਕਦਾ। ਵੇਖਿਆ ਨਾ ਟਟਿਆਣਾ? ਹਾਂ ਹਾਂ, ਬਸ ਉਹ। ਇਹ ਨਾਗਾਂ ਦਾ ਰਾਜਾ ਹੈ। ਸਾਉਣ ਦੇ ਮਹੀਨੇ ਇਸ ਦੇ ਸਿਰ ਤੇ ਸੁਨਹਿਰੀ ਕਲਗੀ ਵੀ ਉੱਗ ਪੈਂਦੀ ਹੈ ਤੇ ਉਹਦੀ ਸਵਾਰੀ ਵਾਲਾ ਖੜੱਪਾ ਜੇ ਮਾੜੀ ਮੋਟੀ ਹਿੱਜਤ ਕਰੇ ਤਾਂ ਇਹ ਉਹਦੇ ਸਿਰ 'ਚ ਐਸਾ ਡੰਗ ਮਾਰਦਾ ਹੈ ਕਿ ਉਸ ਖੜੱਪੇ ਨੂੰ ਵੀ ਥਾਂ ਉਲਟਾ ਦਿੰਦਾ। ਜੇ ਦੂਜਾ ਡੰਗ ਮਾਰੇ ਤਾਂ ਊਈਂ ਕਨਾਲ ਕਨਾਲ ਮਿੱਟੀ ਕਾਲੀ ਸ਼ਾਹ ਹੋ ਜਾਂਦੀ ਹੈ। ਸਮਝੇ ਕਿ ਨਹੀਂ? ਕਨਾਲ ਕਨਾਲ ਮਿੱਟੀ ਕਾਲੀ ਸ਼ਾਹ ਹੋ ਜਾਂਦੀ ਉਹਦੇ ਡੰਗ ਨਾਲ। ਘੋਟਾ ਅੱਖਾਂ ਕੱਢ ਕੇ ਬੋਲਿਆ, ਹੈਂ, ਇੰਨੀ ਮਿੱਟੀ ਕਾਲੀ ਹੋ ਜਾਂਦੀ ਹੈ? ਰੌਣੀ ਨੇ ਖੱਬੀ ਅੱਖ ਲਸ਼ਕਾਉਂਦਿਆਂ ਆਖਿਆ, ਹਾਂ ਹਾਂ, ਪੂਰੀ ਕਨਾਲ। ਅਜੇ ਫੇਰ ਪੁੱਛੇਂ, ਡੂਢ ਕਨਾਲ। ਤਿੰਨੇ ਮੁੰਡੇ ਹੱਸ ਪਏ ਤੇ ਪਰ ਰੌਣੀ ਨੇ ਰਤਾ ਕੁ ਮੁੱਛਾਂ ਫਰਕਾ ਕੇ ਅਗਲੀ ਕਹਾਣੀ ਸ਼ੁਰੂ ਕਰ ਦਿੱਤੀ। ਲੈ ਇੱਕ ਹੋਰ ਸੁਣ। ਇੱਕ ਕੋਹੜ ਕਿਰਲਿਆਂ ਦੇ ਦੇਸ਼ ਦਾ ਰਾਜਾ ਸੀ ਬਾਸ਼ਕ ਨਾਗ। ਜਦੋਂ ਆਪਣੇ ਤਖਤ ਤੇ ਬੈਠਦਾ ਸੀ ਤਾਂ ਸੱਤ ਫੁਕਾਰੇ ਮਾਰਦਾ ਸੀ ਬਾਸ਼ਕ ਨਾਗ। ਸੱਤਾਂ ਫੁਕਾਰਿਆਂ ਨਾਲ ਸੱਤੇ ਅਸਮਾਨ ਧੂਏ ਵਾਂਗੂ ਕਾਲੇ ਕਰ ਦਿੰਦਾ। ਸਾਰੇ ਸੰਜ ਸਾਰੇ ਸੂਰਜ, ਚੰਦ, ਤਾਰੇ ਕਾਲੇ ਕਲੂਟੇ ਹੋ ਜਾਂਦੇ। ਹਨੇਰੇ 'ਚੋਂ ਕਚਹਿਰੀ ਲਾਉਂਦਾ ਸੀ। ਕਚਹਿਰੀ ਵੇਲੇ ਉਸ ਨੂੰ ਕੋਈ ਵੇਖ ਨਹੀਂ ਸੀ ਸਕਦਾ। ਉਹਦੀ ਮਣੀ ਦੀ ਰੋਸ਼ਨੀ ਹੀ ਐਸੀ ਸੀ ਕਿ ਉਸ ਨੂੰ ਸਾਰੇ ਦਿਸਦੇ ਸਨ। ਉਹਦੀ ਕਚਹਿਰੀ ਦੇ ਵਿੱਚ ਇੱਕ ਦਿਨ ਇੱਕ ਚੱਕੀ ਰਾਹੇ ਦਾ ਮੁਕੱਦਮਾ ਪੇਸ਼ ਹੋ ਗਿਆ। ਜਦੋਂ ਬਾਸ਼ਕ ਨਾਗ ਉਹਦਾ ਇਨਸਾਫ ਕਰਨ ਲਈ ਆਇਆ ਤੇ ਚੱਕੀ ਰਾਹਾ ਗੁੱਸਾ ਖਾ ਕੇ ਉਹਦੇ ਸਿਰ ਤੇ ਜਾ ਬੈਠਾ ਤੇ ਚੱਕੀ ਚੱਕੀ ਰਾਹੇ ਨੇ ਬਾਸ਼ਕ ਨਾਗ ਦੇ ਸਿਰ ਤੇ ਐਸੀ ਠੁੰਗ ਮਾਰੀ ਕਿ ਮਣੀ ਕੱਢ ਕੇ ਉਸ ਦੀ ਉਹ ਲੈ ਗਿਆ ਤੇ ਬਾਸ਼ਕ ਨਾਗ ਉਸੇ ਵੇਲੇ ਅੰਨ੍ਹਾ ਹੋ ਗਿਆ। ਉਸੇ ਸਮੇਂ ਸੱਤ ਅਸਮਾਨੀ ਸੂਰਜ ਚਮਕੇ, ਚੰਦ ਵੀ ਚੜ੍ਹ ਪਿਆ ਤੇ ਬਾਸ਼ਕ ਨਾਗ ਤਖਤੋਂ ਹੇਠਾਂ ਆ ਡਿੱਗਿਆ ਤੇ ਹੇਠਾਂ ਡਿੱਗਦਿਆਂ ਹੀ ਬਾਸ਼ਕ ਨਾਗ ਦੀ ਕਿਰਲਿਆਂ ਨੇ ਬੋਟੀ ਬੋਟੀ ਕਰ ਕਰ ਦਿੱਤੀ ਤੇ ਚੱਕੀ ਰਾਹੇ ਨੇ ਸੱਪ ਦੀ ਮਣੀ ਆਪਣੇ ਸਿਰ ਤੇ ਰੱਖ ਲਈ ਤੇ ਤਖਤ ਤੇ ਜਾ ਕੇ ਬੈਠਾ। ਪਰ ਕਿਰਲੇ ਉੱਥੇ ਉਵੇਂ ਫੇਰ ਘੁੱਟਾਂ ਜਿਹੀਆਂ ਭਰਿਆ ਕਰਨ, ਜਿਵੇਂ ਕਿਰਲੇ ਡਕਾਰ ਲੈਂਦੇ ਹੁੰਦੇ ਆ ਨਾ।
ਖੈਰ, ਤਿੰਨੇ ਮੁੰਡੇ ਉਹਦੇ ਚਿਹਰੇ ਤੇ ਅੱਖਾਂ ਗੱਡੀਏ ਕਿੱਸਾ ਸੁਣ ਰਹੇ ਸਨ, ਪਰ ਘੋਟੇ ਨੇ, ਪਿੰਡ ਉਹਦਾ ਨਾਂ ਹੈ ਘੋਟਾ, ਮਾਣੂ ਤੇ ਪੀਲੂ, ਇਹ ਤਿੰਨ ਮੁੰਡੇ ਸੀਗੇ ਜਿਹੜੇ ਗੱਲਾਂ ਸੁਣਾਉਂਦੇ ਸੀ। ਪਰ ਘੋਟੇ ਨੇ ਵਿੱਚੋਂ ਟੋਕ ਕੇ ਆਖਿਆ, ਤੈਨੂੰ ਇੰਨੀਆਂ ਗੱਲਾਂ ਉੜਦੀਆਂ ਕਿੱਥੋਂ ਆ ਤਾਊ? ਉਹ ਦਿਮਾਗ ਚੋਂ ਉੜਦੀਆਂ ਕਾਕਿਆ, ਇਹ ਦਿਮਾਗ ਬੜੀ ਵੱਡੀ ਚੀਜ਼ ਹੈ। ਸਮਝੇ ਮੇਰੀ ਬਾਤ ਕਿ ਨਹੀਂ ਸਮਝੇ? ਰੌਣੀ ਬਾਰੇ ਮਸ਼ਹੂਰ ਸੀ ਕਿ ਉਸ ਉਸ ਦੇ ਅਸਲੇ ਦਾ ਕਿਸੇ ਨੂੰ ਨਹੀਂ ਸੀ ਪਤਾ ਕਿ ਉਹ ਕੌਣ ਹੈ। ਰੌਣੀ ਬਾਰੇ ਲੋਕ ਦੱਸਦੇ ਨੇ ਕਿ ਜਿਹੜੀ ਥੰਮਣ ਨੇ ਤੀਵੀਂ ਲਿਆਂਦੀ ਸੀ ਨਾ, ਉਹ ਉਹਦੇ ਮਗਰ ਆਇਆ ਸੀ, ਯਾਨੀ ਪਿੱਛੋਂ ਹੀ ਆਇਆ ਸੀ। ਉਸ ਤੀਵੀਂ ਦਾ ਵੀ ਪਤਾ ਨਹੀਂ ਸੀ ਕਿ ਉਹ ਪਹਾੜਨ ਸੀ, ਬਾਗੜਨੀ ਸੀ ਜਾਂ ਬੰਗਾਲਣ ਸੀ। ਉਹ ਕਈ ਬੋਲੀ ਬੋਲੀਆਂ ਬੋਲ ਲੈਂਦੀ ਸੀ, ਪੰਜਾਬੀਆਂ ਵਰਗੀ, ਜੱਟੀਆਂ ਵਰਗੀ ਵੀ ਬੋਲੀ ਬੋਲਦੀ ਸੀ। ਤੇ ਆਉਣ ਸਾਰ ਉਸਨੇ ਐਸਾ ਬਾਣਾ ਬਦਲਿਆ ਕਿ ਜਿਵੇਂ ਕਿਸੇ ਚੰਗੇ ਘਰਾਣੇ ਦੀ ਧੀ ਪੈਣ ਲੱਗਦੀ ਸੀ। ਉੱਚਾ ਸਿਰ ਕਰਕੇ ਕਲਗੀ ਸਜਾ ਲੈਂਦੀ, ਲੰਮਾ ਕੁੱਡ ਕੱਢ ਕੇ ਘੱਗਰਾ ਪਾ ਲੈਂਦੀ ਤੇ ਬਾਹਰ ਕੂੜਾ ਸੁੱਟਣ ਜਾਂ ਛੱਪੜ ਤੇ ਲੀੜੇ ਧੋਣ ਜਾਂਦੀ ਕਬੀਲਦਾਰਾਂ ਦੀਆਂ ਨੂੰਹਾਂ ਧੀਆਂ ਵਾਂਗੂ। ਜਦੋਂ ਕੋਈ ਉਸ ਦਾ ਪਿੱਛਾ ਪੜਤਾਲਣ ਦਾ ਯਤਨ ਕਰਦਾ ਤਾਂ ਉਹ ਕਿਸੇ ਦੇ ਪੱਲੇ ਕੁਝ ਨਹੀਂ ਸੀ ਪੈਣ ਦਿੰਦੀ। ਰੌਣੀ ਦੀ ਮਾਂ ਪੂਰੇ ਚਾਲੀ ਵਰ੍ਹੇ ਤੱਕ ਥੰਮਣ ਚੱਕ ਦੇ ਘਰੇ ਵਸ ਪੈ ਕੇ ਮਰਨ ਮਰ ਗਈ, ਪਰ ਉਸ ਉਸਨੇ ਆਪਣੇ ਅਸਲੇ ਦਾ ਪਤਾ ਨਹੀਂ ਲੱਗਣ ਦਿੱਤਾ। ਹਾਲਾਂਕਿ ਪਿੰਡ ਦੀਆਂ ਬੜੀਆਂ ਚਤਰ ਚਲਾਕ ਤੀਵੀਆਂ ਨੇ ਉਸ ਦਾ ਭੇਦ ਕੱਢਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਪਤਾ ਨਾ ਲੱਗਦਾ ਕਿ ਇਸ ਰੌਣੀ ਦੀ ਮਾਂ ਦਾ ਪਿਛੋਕਾ ਕੀ ਹੈ। ਉਹ ਤਾਂ ਸ਼ਾਇਦ ਜੱਟਾਂ ਦੀ ਧੀ ਸੀ, ਪਰ ਉਹਦੇ ਪੇਕੇ ਦੋ ਤਿੰਨ ਪੀੜ੍ਹੀਆਂ ਤੋਂ ਕਿਧਰੇ ਬਾਹਰ ਸ਼ਾਇਦ ਬਾਂਗਰ 'ਚ ਜਾ ਵਸੇ ਸਨ। ਤੇ ਇਸੇ ਰੌਣੀ ਦਾ ਇਹ ਅਫਰਾਤੂ ਪੁੱਤ ਸੀ, ਤੇ ਇਸੇ ਅਫਰਾਤੂ ਇਸੇ ਰੌਣੀ ਤੇ ਰੌਣੀ ਇਸੇ ਅਫਰਾਤੂ ਮਾਂ ਦਾ ਪੁੱਤ ਸੀ। ਉਹਦੀ ਮਾਂ ਅਫਰਾਤੂ ਸੀ ਜਾਣੀ ਫਿਰ ਤੁਰੇ ਵਾਲੇ। ਤੇ ਉਹਦੀ ਮਾਂ ਦੇ ਦੋ ਮੁੰਡੇ ਇੱਥੇ ਥੰਮਣ ਕੋਲ ਆ ਕੇ ਹੋਏ। ਹੁਣ ਉਹ ਪੂਰਾ ਕਬੀਲਦਾਰ ਸਨ ਤੇ ਅੱਗੇ ਉਹਨਾਂ ਦੇ ਮੁੰਡੇ ਵਿਆਹੇ ਜਾ ਚੁੱਕੇ ਸਨ। ਵੱਡੇ ਭਰਾ ਦੇ ਦੋ ਮੁੰਡੇ ਤਾਂ ਸ਼ਾਇਦ ਕਿਧਰੇ ਬਾਹਰ ਰਹਿੰਦੇ ਸੀ, ਕੈਨੇਡਾ ਜਾਂ ਵਲਾਇਤ, ਪਰ ਰੌਣੀ ਦਾ ਕੋਈ ਵਸੀਲਾ ਨਹੀਂ ਸੀ ਬਣਿਆ ਕਿਉਂਕਿ ਉਹ ਪਿੱਛੋਂ ਆਇਆ ਸੀ। ਤੇ ਥੰਮਣ ਦੇ ਜਿਉਂਦਿਆਂ ਉਹ ਦੋਵੇਂ ਪਿਓ ਪੁੱਤ ਰੋਟੀ ਅੱਡ ਪਕਾਉਂਦੇ ਸਨ। ਥੰਮਣ ਨੇ ਆਪਣੀ ਜ਼ਮੀਨ ਦੇ ਤਿੰਨ ਹਿੱਸੇ ਕਰ ਦਿੱਤੇ, ਆਪਣੇ ਦੂਜੇ ਦੋ ਮੁੰਡਿਆਂ ਨੂੰ ਦੇ ਦਿੱਤੇ ਤੇ ਤੀਜਾ ਹਿੱਸਾ ਆਪਣੇ ਕੋਲ ਰੱਖ ਲਿਆ ਤੇ ਪਿਓ ਦਾ ਹਿੱਸਾ ਰੌਣੀ ਵਾਹੁੰਦਾ ਸੀ ਕਿਉਂਕਿ ਪਿੱਛੋਂ ਆਇਆ ਸੀ। ਤੇ ਥੰਮਣ ਇੱਕ ਦਿਨ ਚਾਣਚੱਕ ਹੀ ਮਰ ਗਿਆ। ਵਿਹੜੇ ਵਿੱਚ ਮੰਜੇ ਤੇ ਪਏ ਦੀ ਪ੍ਰਾਣ ਨਿਕਲ ਗਏ ਥੰਮਣ ਦੇ, ਨਾ ਕੋਈ ਵਸੀਅਤ ਨਾ ਕੋਈ ਗੱਲਬਾਤ, ਤੇ ਚੁੱਪ ਕਰਕੇ ਤੁਰ ਗਿਆ। ਚੰਗਾ ਭਲਾ ਸੱਤਰਾਂ ਦੀ ਉਮਰ ਉਮਰ ਸੀ, ਉਂਝ ਨਰੋਆ ਪਿਆ ਸੀ ਥੰਮਣ ਸਿਉਂ। ਮਗਰੋਂ ਰੌਣੀ ਦੇ ਭਤੀਜਿਆਂ ਨੇ ਇੱਕ ਦਿਨ ਖੇਤਾਂ ਨੂੰ ਪਾਣੀ ਲਾਉਂਦਿਆਂ ਰੌਣੀ ਨੂੰ ਬਿਨਾਂ ਗੱਲੋਂ ਕੁੱਟਿਆ। ਉਹਦੀ ਖੱਬੀ ਲੱਤ ਭੰਨ ਦਿੱਤੀ, ਡਾਂਗ ਦੀ ਹੁੱਜ ਮਾਰ ਕੇ ਅੱਖ ਦੀ ਘੁੱਤ ਕਰ ਦਿੱਤੀ। ਰੌਣੀ ਆਰੀ ਹੋ ਗਿਆ, ਜਾਣੀ ਅਪਾਹਜ ਹੋ ਗਿਆ। ਜ਼ਮੀਨ ਦਾ ਸਾਰਾ ਸਿਆਪਾ ਸੀ, ਜ਼ਮੀਨ ਮੱਲੋ ਜੋਰੀ ਛੋਟੇ ਵਾਹੁਣ ਲੱਗ ਪਏ। ਰੌਣੀ ਨੇ ਪੰਚਾਇਤ ਕੋਲ ਕਾਫੀ ਫਰਿਆਦ ਕੀਤੀ, ਪਰ ਪੰਚਾਇਤ ਨੇ ਇਨਸਾਫ ਇਹੋ ਕੀਤਾ ਕਿ ਰੌਣੀ ਦਾ ਜ਼ਮੀਨ ਤੇ ਕੋਈ ਹੱਕ ਨਹੀਂ। ਪੁਰਾਣਾ ਅੰਦਰਲਾ ਘਰ ਜਿਸ ਤੇ ਉਸ ਦਾ ਕਬਜ਼ਾ ਸੀ, ਉਹ ਉਸ ਕੋਲ ਰਹਿਣ ਦਿੱਤਾ, ਉਸ ਗਰੀਬ ਤੇ ਤਰਸ ਖਾ ਕੇ। ਕਈਆਂ ਨੂੰ ਰੌਣੀ ਨੂੰ ਕਈਆਂ ਨੇ ਰੌਣੀ ਨੂੰ ਚੁੱਕਿਆ ਵੀ ਕਿ ਅਦਾਲਤ ਜਾ ਕੇ ਦਾਅਵਾ ਕਰੇ, ਤੇ ਉਹਨਾਂ ਚੁੱਕ ਵਾਲਿਆਂ ਦਾ ਚੁੱਕਿਆ ਚੁਕਾਇਆ ਰੌਣੀ ਇੱਕ ਦੋ ਵਕੀਲਾਂ ਕੋਲ ਵੀ ਗਿਆ, ਪਰ ਉਸ ਤੇ ਕਿਸੇ ਨੇ ਕੋਈ ਪੱਲੇ ਨਾ ਪਾਇਆ। ਰੌਣੀ ਮਾਯੂਸ ਹੋ ਕੇ ਚੁੱਪ ਕਰ ਗਿਆ ਤੇ ਹੋਰ ਕੀ ਕਰਦਾ, ਆਪਣੀ ਕਿਸਮਤ ਨੂੰ ਝੂਰਦਾ। ਹੁਣ ਜਦੋਂ ਰੌਣੀ ਸਿਉਂ ਤਿਮਰਲੰਗ, ਜਿਵੇਂ ਕਿ ਸਾਰੇ ਪਿੰਡ ਲਈ ਖੰਡ ਬਣਿਆ ਹੋਇਆ ਸੀ, ਉਹ ਖੂੰਡਾ ਫੜ ਕੇ ਘਰੋਂ ਸੱਥ 'ਚ ਆ ਬੈਠਦਾ, ਕਿਉਂਕਿ ਲੰਗ ਮਾਰਦਾ ਸੀ, ਤਿਮਰਲੰਗ ਕਹਿੰਦੇ ਸੀ ਉਹਨੂੰ, ਤੇ ਸੱਥ 'ਚ ਉੱਠ ਕੇ ਧਰਮਸ਼ਾਲਾ ਮੂਹਰੇ ਆ ਕੇ ਤਖਤ ਪੋਸ਼ ਤੇ ਜਾ ਬੈਠਦਾ। ਉੱਥੋਂ ਉੱਠ ਕੇ ਘਰੇ ਆ ਜਾਂਦਾ, ਰੋਟੀ ਮੱਲੋ ਮੱਲੀ ਨੇਣ ਕੇ ਭਤੀਜ ਨੂੰਹਾਂ ਕੋਲੋਂ ਖਾ ਜਾਂਦਾ, ਕਦੇ ਠਾਕਰ ਫੌਜੀ ਦੇ ਘਰੋਂ, ਕਦੇ ਧਰਮਸ਼ਾਲਾ ਵਾਲੇ ਭਾਈ ਜੀ ਕੋਲੋਂ, ਕਦੇ ਔਖਾ ਸੌਖਾ ਆਪਣੀਆਂ ਦੋ ਮੰਨੀਆਂ ਰੌਣੀ ਆਪ ਥੱਪ ਲੈਂਦਾ। ਬਸ ਵੇਲਾ ਪੂਰਾ ਕਰ ਰਿਹਾ ਸੀ। ਪਿੰਡ ਦੇ ਨਿਆਣਿਆਂ ਲਈ ਰੌਣੀ ਹਰਫਨ ਮੌਲਾ ਸੀ। ਉਹ ਜਿਹੜੀ ਗੱਲ ਰੌਣੀ ਕੋਲ ਪੁੱਛਦੇ, ਰੌਣੀ ਘੜਿਆ ਘੜਾਇਆ ਉਹਨਾਂ ਨੂੰ ਜਵਾਬ ਦਿੰਦਾ। ਅੱਧੀ ਅੱਧੀ ਰਾਤ ਤਾਈਂ ਰੌਣੀ ਪਿੰਡ ਦੇ ਬੱਚਿਆਂ ਦਾ ਮਨੋਰੰਜਨ ਕਰਦਾ ਰਹਿੰਦਾ, ਇੱਕੋ ਬਾਤ ਦਸ ਦਸ ਦਿਨ ਸੁਣਾਉਂਦਾ। ਨਿਆਣੇ ਹਰ ਵੇਲੇ ਉਹਦੇ ਆਲੇ ਦੁਆਲੇ ਇਕੱਠੇ ਹੋਏ ਰਹਿੰਦੇ ਤੇ ਉਹਨਾਂ ਨਿਆਣਿਆਂ ਤੋਂ ਬਿਨਾਂ ਰੌਣੀ ਦੀ ਕੋਈ ਬਾਤ ਵੀ ਨਹੀਂ ਸੀ ਪੁੱਛਦਾ। ਇੱਕ ਠਾਕਰ ਫੌਜੀ ਸੀ ਜਿਸ ਨਾਲ ਉਸਦੀ ਚੰਗੀ ਬਣਦੀ ਸੀ। ਭਾਵੇਂ ਉਹ ਠਾਕਰ ਫੌਜੀ ਦੂਜੀ ਵੱਡੀ ਜੰਗ ਦੇ ਵਿੱਚ ਬਸਰੇ ਬਗਦਾਦ ਵੱਲੋਂ ਲੜ ਕੇ ਆਇਆ ਸੀ, ਪਰ ਉਂਝ ਬੜਾ ਕੰਮਦਿਲ ਬੰਦਾ ਸੀ। ਤੇ ਠਾਕਰ ਫੌਜੀ ਦੀ ਹਰ ਵੇਲੇ ਰੀਂ ਰੀਂ ਕਰਨ ਦੀ ਆਦਤ ਰੌਣੀ ਨੂੰ ਚੰਗੀ ਨਹੀਂ ਸੀ ਲੱਗਦੀ। ਜਦੋਂ ਉਹ ਇਕੱਠੇ ਹੁੰਦੇ ਤਾਂ ਰੌਣੀ ਨੂੰ ਬਹੁਤ ਠਿੱਠ ਕਰਦਾ, ਪਰ ਠਾਕਰ ਫੌਜੀ ਨੂੰ ਰੌਣੀ ਬਿਨਾਂ ਨਹੀਂ ਸੀ ਸਰਦਾ ਤੇ ਗੇੜਾ ਦੇ ਕੇ ਉਹ ਵੀ ਰੌਣੀ ਦੇ ਗੋਡੇ ਮੋਢਾ ਬੈਠਦਾ। ਖੈਰ, ਐਤਕੀ ਚੜ੍ਹਦੇ ਸਿਆਲ ਰੌਣੀ ਨੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕੀਤਾ, ਕਿਉਂਕਿ ਉਸ ਨੂੰ ਤਾਪ ਨੇ ਢਾਹ ਲਿਆ। ਨਾ ਉਸਨੇ ਕੋਈ ਦਵਾਈ ਬੂਟੀ ਲਈ, ਨਾ ਚਾਹ ਪਾਣੀ, ਕੌਣ ਸੰਭਾਲੇ। ਠਾਕਰ ਹੀ ਉਸ ਦਾ ਓੜ ਪੁੜ ਕਰਦਾ, ਜਾਗਰ ਡਾਕਟਰ ਕੋਲੋਂ ਕੋਈ ਗੋਲੀ ਲਿਆ ਦਿੰਦਾ।
ਪਾਣੀ ਧਾਣੀ ਫੜਾ ਦਿੰਦਾ, ਪਰ ਰੌਣੀ ਨੂੰ ਜਿਉਂ ਤਾਪ ਚੜ੍ਹਿਆ ਫੇਰ ਨਾ ਉਤਰਿਆ। ਉਹ ਹਰ ਵੇਲੇ ਤਪਿਆ ਰਹਿੰਦਾ, ਭੜਕੀ ਲੱਗੀ ਰਹਿੰਦੀ ਤੇ ਜਿੰਨਾ ਉਹ ਪਾਣੀ ਪੀ ਜਾਂਦਾ ਭੜਕੀ ਉਸਦੀ ਉਨੀ ਵੱਧਦੀ ਜਾਂਦੀ, ਜਿਸ ਤੇ ਜਿਵੇਂ ਉਸ ਦੇ ਅੰਦਰ ਕੋਈ ਤੰਦੂਰ ਜਾਂ ਅੰਗਾਰੇ ਤਪ ਰਹੇ ਹੋਣ। ਤੇ ਅੱਜ ਜਦੋਂ ਚਾਹ ਦੇਣ ਆਏ ਠਾਕਰ ਫੌਜੀ ਨੇ ਰੌਣੀ ਨੂੰ ਮੰਜੇ ਤੇ ਬੈਠੇ ਨੂੰ ਖੰਘਦਿਆਂ ਵੇਖਿਆ ਤਾਂ ਉਸ ਨੂੰ ਮਖੌਲ ਸੁੱਝਿਆ। ਚਾਹ ਦੀ ਗੜਵੀ ਕੰਧੋਲੀ ਤੇ ਧਰ ਕੇ ਠਾਕਰ ਫੌਜੀ ਬੋਲਿਆ, ਹੁਣ ਐਂ ਬੈਠਾ ਕੰਡੋੜ ਬਣਿਆ, ਜੇ ਪਿਓ ਵਾਂਗੂ ਕੋਈ ਟੁੱਟੀ ਭੱਜੀ ਲੈ ਆਉਂਦਾ ਹੁਣ ਤਾਂ ਸੇਵਾ ਕਰਦੀ। ਰੌਣੀ ਨੇ ਖੰਘ ਰੁਕਦਿਆਂ ਹੀ ਠਾਕਰ ਵੱਲ ਵੇਖਿਆ ਤੇ ਸੰਘਣੀਆਂ ਅੱਧ ਬੱਗੀਆਂ ਮੁੱਛਾਂ ਫਰਕਾਉਣ ਲੱਗਾ। ਭੂਰੇ ਕਾਲੇ ਇੱਕ ਆਨੇ ਨੂੰ ਲਿਸ਼ਕਿਆਉਂਦਿਆਂ ਠਾਕਰ ਦੀ ਜੂੜੀ ਕਰਕੇ ਚੜਾਈ ਦਾੜ੍ਹੀ ਵੱਲੋਂ ਤੱਕਦਾ। ਤੇਰੇ ਵਾਲੀ ਸੋਲੋ ਕਿੰਨੀਆਂ ਕੁ ਲੱਤਾਂ ਘੁੱਟਦੀ ਐ, ਫੇਰ ਕਦੇ ਫੇਰਿਆ ਕਦੇ ਤੇਰੇ ਪਿੰਡੇ ਕੂਲੇ ਤੇ ਕੂਲੇ ਪਿੰਡੇ ਤੇ ਹੱਥ? ਵੱਡਾ ਜਮਾਂਦਾਰ ਬਣਿਆ ਫਿਰਦਾ। ਉਸਨੇ ਠਾਕਰ ਨੂੰ ਟਿੱਚਰ ਕੀਤੀ। ਓਏ ਕੰਜਰ ਦਿਆ ਕੰਜਰਾ, ਹੋਰ ਨਾ ਸਹੀ ਕੋਈ ਮਰਦਾ ਜਿਉਂਦਾ ਅੰਤ ਵੇਲੇ ਤਾਂ ਗੰਗਾ ਜਲ ਦਾ ਤੁਪਕਾ ਪਾਊ ਮੂੰਹ 'ਚ ਕਿ ਨਹੀਂ? ਠਾ ਫੌਜੀ ਨੇ ਠਾਕਰ ਫੌਜੀ ਨੇ ਜਵਾਬ ਦਿੱਤਾ, ਆਹਾ ਜੇ ਮੈਂ ਐਤਕੀ ਸਿਆਲ ਕੱਟ ਗਿਆ ਨਾ ਫਿਰ ਤੈਥੋਂ ਪਹਿਲਾਂ ਨਹੀਂ ਮਰਦਾ। ਜਿੱਦਾਂ ਤੂੰ ਮੇਰੇ ਵਾਂਗੂ ਹੋਇਆ ਪਿਆ ਨਾ ਮੰਜੇ 'ਚ, ਫੇਰ ਵੇਖੂੰ ਤੇਰੇ ਸਾਹਿਬਜ਼ਾਦੇ ਤੇਰੇ ਮੂੰਹ 'ਚੋਂ ਕਿੰਨਾ ਕੁ ਗੰਗਾ ਜਲ ਪਾਉਂਦੇ ਆ ਕਿ ਬੇਲ ਦੀਆਂ ਧਾਰਾਂ ਮਾਰਦੇ ਆ। ਦੁਰ ਫਿੱਟੇ ਮੂੰਹ ਕੰਜਰ ਦਿਆ ਮੁਰਿਆ ਜਿਹਾ, ਕੋਈ ਚੱਜ ਦਾ ਲਫ਼ਜ਼ ਤਾਂ ਕੱਢ ਮੂੰਹੋਂ। ਕੈਸੇ ਕਬੋਲ ਬੋਲਦਾ, ਜੇ ਮੂੰਹ ਭੈੜਾ ਹੋਵੇ ਤਾਂ ਗੱਲ ਤਾਂ ਬੰਦਾ ਚੱਜ ਦੀ ਕਰੇ, ਇਹ ਗੱਲ ਭੈੜੀ ਹੈ। ਤੇ ਜਦੋਂ ਉਹਨੇ ਪਿਓਆਂ ਨੂੰ ਉਤਾਂਹ ਨੂੰ ਚੁੱਕ ਕੇ ਛੱਤਰ ਨੂੰ ਹੱਥ ਲਵਾਉਣਾ ਹੁੰਦਾ, ਉਦੋਂ ਉਹ ਮੂੰਹ 'ਚ ਅੰਮ੍ਰਿਤ ਪਾਉਂਦੇ ਹੁੰਦੇ ਸੀ। ਛੱਤਰ ਨੂੰ ਤਾਂ ਇਸ ਕਰਕੇ ਲਿਆਉਂਦੇ ਆ ਕਿ ਬਾਈ ਛੇਤੀ ਦੇਣੇ ਵੱਡੇ ਹੋ ਜਾਣ। ਹੁਣ ਜਵਾਨ ਹੋ ਕੇ ਵੇਖੀ ਸੁਰਗ ਦੇ ਝੂਟੇ ਦਿੰਦੇ। ਅਜੇ ਠਹਿਰ ਜਾ, ਪੰਜ ਕੁ ਸਾਲਾਂ ਨੂੰ ਤੇਰੇ ਗੋਡੇ ਖੜਨ ਦੇ ਕੇਰਾਂ, ਫੇਰ ਵੇਖੀਂ ਤੇਰੇ ਕੀ ਹਾਲ ਕਰਦੇ ਨੇ ਬੱਚੇ। ਜੇ ਟੁੱਟੀ ਕੰਗਰੋੜ ਵਾਲੇ ਪਾਂ ਖਾਧੇ ਕਤੂਰੇ ਵਾਂਗੂ ਚੌਖੜੇ ਮੰਜੀ 'ਚ ਪਿਆ ਨਾ ਚੂਕਦਾ ਹੋਵੇਂ ਤਾਂ ਮੈਨੂੰ ਪਿਓ ਦਾ ਪੁੱਤ ਨਾ ਆਖੀਂ। ਹੋਰ ਮਾੜਾ ਨਾ ਬੋਲ, ਹੋਰ ਕੱਢ ਗਾਲਾਂ, ਬੱਸ ਕਰ। ਤੇ ਠਾਕਰ ਫੌਜੀ ਨੇ ਰੌਣੀ ਨੂੰ ਵਰਜਿਆ। ਉਹਨਾਂ ਦੀ ਬੋਲਬਾਣੀ ਅਜਿਹੀ ਆਮ ਸੀ, ਪਹਿਲਾਂ ਵੀ ਇੱਕ ਦੂਸਰੇ ਤੇ ਇੰਜ ਵਾਰ ਕਰਦੇ।
ਇੱਕ ਦੂਸਰੇ ਨੂੰ ਮਾੜਾ ਚੰਗਾ ਬੋਲ ਲੈਂਦੇ ਤੇ ਠਾਕਰ ਫੌਜੀ ਉਹਨੂੰ ਗਾਲਾਂ ਕੱਢ ਲੈਂਦਾ ਤੇ ਰੌਣੀ ਉਹਨੂੰ ਕੱਢ ਲੈਂਦਾ। ਤੇ ਠਾਕਰ ਦਾ ਮੱਲੋ ਮੱਲੀ ਫਿਰ ਵੀ ਹਾਸਾ ਜਿਹਾ ਨਿਕਲ ਗਿਆ। ਉਸਨੇ ਕੌਲੀ ਦੇ ਵਿੱਚੋਂ ਸੜਾਕੇ ਨਾਲ ਚਾਹ ਪੀਤੀ। ਰੌਣੀ ਵੱਲ ਖੂੰਡਾ ਉਗਰ ਕੇ ਐਵੇਂ ਹਿਰਖ ਵੱਜੀ ਆਵਾਜ਼ ਵਿੱਚ ਆਖਿਆ, ਚੁੱਪ ਕਰਦਾ ਕਿ ਭੰਨਾ ਬੂਥੜ ਤੇਰਾ, ਕਿਵੇਂ ਮੱਛਰਿਆ ਆਉਂਦਾ। ਪਰ ਰੌਣੀ ਫੇਰ ਵੀ ਨਹੀਂ ਹਟਿਆ। ਗੋਡਿਆਂ ਤੋਂ ਅਗਾਂਹ ਉਲਰਦਾ ਠਾਕਰ ਦੇ ਮੂੰਹ ਨੇੜੇ ਮੂੰਹ ਕਰਕੇ ਗੁੱਝੀ ਤੇ ਧੀਮੀ ਆਵਾਜ਼ ਵਿੱਚ ਬੋਲਿਆ, ਨਾ ਸੱਚ ਪੁੱਛਦਾ ਮਖੌਲ ਨਾ ਮੰਨ ਜੀ। ਤੇ ਠਾਕਰ ਫੌਜੀ ਮੁੜ ਹੱਸਣ ਲੱਗਾ ਤੇ ਉਹ ਰੌਣੀ ਨਾਲ ਮਿੱਕਣ ਜੋਗਾ ਨਹੀਂ ਸੀ। ਫਿਰ ਗੱਲ ਹੋਰ ਪਾਸੇ ਪਾਉਣ ਲਈ ਰੌਣੀ ਨੇ ਧੀਮੀ ਆਵਾਜ਼ 'ਚ ਆਵਾਜ਼ ਮਾਰੀ, ਨਾ ਸੱਚੀ ਪੁੱਛਦਾ ਮਖੌਲ ਨਾ ਮੰਨੀ, ਜੇ ਸੱਚ ਜੇ ਸੱਚੀ ਤੇਰੀ ਜਾਨ ਰਾਤ ਨੂੰ ਨਿਕਲਣ ਲੱਗੀ ਤਾਂ ਤੇਰੇ ਮੂੰਹ 'ਚ ਗੰਗਾ ਜਲ ਕੌਣ ਪਾਊ? ਉਸਨੇ ਫਿਰ ਰੌਣੀ ਨੂੰ ਪੁੱਛਿਆ ਫੌਜੀ ਨੇ। ਕਹਿੰਦੇ ਗੰਗਾ ਜਲ ਬਿਨਾਂ ਗਤੀ ਨਹੀਂ ਹੁੰਦੀ, ਬੰਦਾ ਪ੍ਰੇਤ ਬਣ ਕੇ ਭਟਕਦਾ ਰਹਿੰਦਾ, ਕਿਉਂਕਿ ਅੱਗੇ ਆਮ ਮਿੱਥ ਸੀ ਨਾ ਕਿ ਮਰਨ ਲੱਗੇ ਦੇ ਮੂੰਹ ਗੰਗਾ ਜਲ ਪਾਓ। ਖੈਰ ਚਾਹ ਪੀ ਕੇ ਚੂਸੀਆਂ ਮਿੱਠੀਆਂ ਮੁੱਛਾਂ ਤੇ ਹੱਥ ਫੇਰਦਿਆਂ ਨਿੱਕਾ ਜਿਹਾ ਖੰਗੂਰਾ ਮਾਰਦਾ ਰੌਣੀ ਗੰਭੀਰ ਹੋ ਕੇ ਬੋਲਿਆ, ਆਹ ਗੱਲ ਆ ਬਈ ਠਾਕਰ ਸਿਆਂ, ਬਈ ਗਤੀ ਮੇਰੀ ਨਾ ਹੋਊ ਤੇ ਨਾ ਸਹੀ, ਹੁਣ ਆਪਾਂ ਕਿਹੜਾ ਦਿਉਤੇ ਆ ਬਈ ਪ੍ਰੇਤ ਮਰਨ ਬਣਨ ਮਗਰੋਂ ਡਰੀਏ, ਆਪਾਂ ਤੇ ਇਹ ਜ਼ਿੰਦਗੀ ਉਹ ਪ੍ਰੇਤਾਂ ਵਰਗੀ ਕੱਢੀ ਆ, ਸਗੋਂ ਪ੍ਰੇਤ ਬਣ ਗਏ ਤਾਂ ਚੰਗਾ ਰਹੂ, ਕਿਸੇ ਦੁਸ਼ਮਣ ਨੂੰ ਦੁਖੀ ਕਰਿਆ ਕਰਾਂਗੇ। ਬਾਕੀ ਤੇਰੇ ਚਿੱਤ 'ਚ ਹੈ ਬਈ ਆਸ ਔਲਾਦ ਵਾਲੇ ਬਾਹਲੇ ਸੁਖੀ ਹੈ, ਇਹ ਤੇਰਾ ਵਹਿਮ ਹੈ, ਬੱਚਿਆਂ ਵਾਲੇ ਵੀ ਓਨੇ ਦੁਖੀ ਹੈ ਜਿੰਨਾ ਮੈਂ ਦੁਖੀ ਹਾਂ। ਉਹਨਾਂ ਦੇ ਮੂੰਹ 'ਚ ਉਹਨਾਂ ਦੇ ਪੁੱਤ ਗੰਗਾ ਜਲ ਨਹੀਂ ਪਾਉਣਗੇ, ਨਾਲੇ ਤੇਰੇ ਮੂੰਹ 'ਚ ਵੀ ਤੇਰਿਆਂ ਨੇ ਨਹੀਂ ਪਾਉਣਾ। ਰੌਣੀ ਨੇ ਫਿਰ ਸੱਚੀ ਗੱਲ ਠਾਕਰ ਫੌਜੀ ਨੂੰ ਆਖੀ। ਤੇ ਆਹ ਵੇਖ ਸਾਡੇ ਆਲੇ ਭਰਾ ਗੁਰਮੇਲ ਸਿੰਘ ਦੇ ਦੋ ਸੀ, ਜਾਣੀ ਰੌਣੀ ਨੇ ਫਿਰ ਆਪਣੇ ਜਿਹੜੇ ਮਤੇਰ ਪੁੱਤ ਸੀਗੇ ਉਹਨਾਂ ਬਾਰੇ ਜ਼ਿਕਰ ਕੀਤਾ ਆਪਣੇ ਭਰਾ ਗੁਰਮੇਲ ਦਾ। ਉਹਦੇ ਦੋਨੇ ਪੁੱਤ ਪਰਦੇਸੀ ਬੈਠੇ ਆ ਗੁਰਮੇਲ ਦੇ। ਪਹਿਲਾਂ ਤਾਂ ਛੋਟੇ ਭਰਾ ਗੁਰਮੇਲ ਨੇ ਉਹਨਾਂ ਨੂੰ ਬਾਹਰ ਬਲੈਤ ਭੇਜਣ ਖਾਤਰ ਚਾਰ ਘੁੰਮਾਂ ਜ਼ਮੀਨ ਗਹਿਣੇ ਧਰੀ। ਮਗਰੋਂ ਜਿਹੜੇ ਦੋ ਤਿੰਨ ਸਾਲ ਪੈਸੇ ਭੇਜੇ, ਉਹਨਾਂ ਪੈਸਿਆਂ ਨਾਲ ਉਹਨੇ ਕੁੜੀ ਦੇ ਵਿਆਹ ਵਾਸਤੇ ਨਿਬੇੜੇ ਤੇ ਫਿਰ ਉਹ ਪੈਸੇ ਭੇਜਣੋਂ ਹਟ ਗਏ। ਕਹਿੰਦੇ ਇੱਥੇ ਸਾਡਾ ਨਹੀਂ ਸਰਦਾ, ਬਲੈਤ ਦਾ ਖਰਚ ਜ਼ਿਆਦਾ ਹੈ। ਤੇ ਜਿਹੜਾ ਕੁੜੀਆਂ ਦੇ ਵਿਆਹ ਤੇ ਤਿੜਿਆ ਵਿਆਹ ਵਿੱਤੋਂ ਬਾਹਰਾ ਖਰਚ ਕਰ ਬੈਠਾ, ਉਹਦੇ ਕਰਕੇ ਗੁਰਮੇਲ ਨੇ ਚਾਰ ਕਿੱਲੇ ਹੋਰ ਬੈ ਹੋਰ ਬੈ ਕੀਤੇ। ਜਿਹੜੀ ਮੇਰੀ ਔਤ ਨਖੱਤੇ ਦੀ ਉਹ ਸਾਂਭੀ ਬੈਠਾ ਸੀ, ਜਾਣੀ ਰੌਣੀ ਦੇ ਹਿੱਸੇ ਦੀ ਸੀ ਉਹ।
ਤੇ ਉਹਦੇ ਚੋਂ ਸਾਡੇ ਛੋਟੇ ਭਾਈ ਸਾਹਿਬ ਦੇ ਫਰਜ਼ਾਦੇ ਨੇ ਨਹੁੰ ਜਿੰਨੀ ਨਹੀਂ ਦਿੱਤੀ। ਤੇ ਹੁਣ ਨਾਹਰ ਸਿੰਘ ਮਾਸਟਰ ਤੋਂ ਮੁੰਡਿਆਂ ਤੋਂ ਚਿੱਠੀਆਂ ਲਿਖਾਉਂਦਾ ਫਿਰਦਾ ਵੀ ਮੈਂ ਮਰਦਾ, ਮੈਨੂੰ ਡਾਲੇ ਭੇਜੋ। ਗੁਰਮੇਲ ਜਾਣੀ ਕਿ ਪੈਸੇ ਮੰਗਦਾ ਬੱਚਿਆਂ ਤੋਂ ਬਾਹਰੋਂ, ਤੇ ਉਹਦੀ ਚਿੱਠੀ 'ਚੋਂ ਅੱਗੇ ਜਵਾਬ ਹੀ ਨਹੀਂ ਦਿੰਦੇ ਉਹ ਉਹਦੇ ਮੁੰਡੇ। ਹੁਣ ਤੂੰ ਦੱਸ ਕਿ ਇਹਦੇ ਮੇਰੇ ਭਰਾ ਮਰਦੇ ਹੋਏ ਗੁਰਮੇਲ ਸਿੰਘ ਦੇ ਮੂੰਹ 'ਚ ਗੰਗਾ ਜਲ ਪਾਉਣ ਆਉਣਗੇ ਉੱਥੋਂ ਬਲੈਤੋਂ? ਰੌਣੀ ਦੇ ਦਿੱਤੇ ਤਰਕ ਤੇ ਠਾਕਰ ਫੌਜੀ ਹੈਰਾਨ ਹੋ ਕੇ ਝਾਕਣ ਲੱਗਾ, ਜਿਵੇਂ ਰੌਣੀ ਕੋਈ ਸੰਸਕ੍ਰਿਤ ਦੇ ਸ਼ਲੋਕ ਸੁਣਾ ਰਿਹਾ ਹੋਵੇ, ਪ੍ਰਵਚਨ ਸੁਣਾ ਰਿਹਾ ਹੋਵੇ। ਅਜਿਹੀਆਂ ਗੱਲਾਂ ਉਹਨੇ ਰੌਣੀ ਕੋਲੋਂ ਕਦੇ ਪਹਿਲਾਂ ਨਹੀਂ ਸੀ ਸੁਣੀਆਂ। ਉਹਨਾਂ ਦੋਹਾਂ ਨੇ ਪਹਿਲਾਂ ਤਾਂ ਗੁਰੂ ਕਿਆਂ ਦੇ ਬੱਚਿਆਂ ਦੀਆਂ ਕੁਰਬਾਨੀਆਂ ਦੇ ਬਖਸ਼ ਗਜ-ਗਜ ਲੰਮੇ ਲੰਮੇ ਕੇਸ ਮਨਾਏ। ਮਗਰੋਂ ਸਾਲਿਆਂ ਨੇ ਭਲੇ ਘਰ ਦੀਆਂ ਮੋਨਾ ਵਰਗੀਆਂ ਦੋਹੇ ਬਹੂਆਂ ਪੇਕਿਆਂ ਦੇ ਘਰ ਬਿਠਾ ਦਿੱਤੀਆਂ ਤੇ ਉੱਥੇ ਮਾੜੀ ਜਾਤ ਦੀਆਂ ਮੇਮਾਂ ਮੂਮਾਂ ਨਾਲ ਵਿਆਹ ਕਰਾ ਕਰਾ ਲਏ, ਜਾਣੀ ਉਹਦੇ ਭਰਾ ਗੁਰਮੇਲ ਦੇ ਮੁੰਡਿਆਂ ਦਾ ਦੱਸਦਾ ਉਹ। ਤੇ ਇਹ ਸਾਡੇ ਵਾਲੇ ਭਾਈ ਸਾਹਿਬ ਨੇ ਬਾਤ ਨਹੀਂ ਪੁੱਛੀ ਉਹਨਾਂ ਨੂੰਹਾਂ ਦੀ। ਹੁਣ ਤਾਂ ਕਹਿੰਦੇ ਆ ਕਾਰਾਂ ਤੇ ਚੜ੍ਹ ਕੇ ਸੈਲੇ ਕਰਦੇ ਆ ਮੇਮਾਂ ਨੂੰ ਬਰਾਬਰ ਬਿਠਾ ਕੇ, ਜਾਣੀ ਰੌਣੀ ਦੇ ਦੋਨੇ ਭਤੀਜੇ। ਤੇ ਹੁਣ ਇੱਥੇ ਬਾਈ ਸਿਉਂ ਦੇ ਗੁਰਮੇਲ ਸਿੰਘ ਦੇ ਗੰਗਾ ਜਲ ਮੂੰਹ ਕਿਹਨੇ ਪਾਉਣਾ? ਜੇ ਕਿਤੇ ਮਰਦੇ ਰੱਬ ਸਬੱਬੀ ਆ ਵੀ ਗਏ ਤਾਂ ਉਹਨਾਂ ਨੇ ਇਸ ਜੁੰਡਲ ਬੁੜੇ ਦੇ ਮੂੰਹ ਦੇ ਵਿੱਚ ਬਿਸ਼ਕੀ ਦਾ ਪੇਗ ਹੀ ਪਾਉਣਾ, ਦਾਰੂ ਦਾ, ਗੰਗਾ ਜਲ ਨਹੀਂ ਪਾਉਣਾ। ਗੰਗਾ ਜਲ ਕਿਆ ਹੋਤਾ ਹੈ? ਇਹ ਕੋਈ ਮਰਨ ਵੇਲੇ ਪੀਣ ਵਾਲੀ ਚੀਜ਼ ਹੈ? ਜੇ ਇਹ ਨਾ ਆਖਣ ਤਾਂ ਮੇਰੀ ਦਾੜ੍ਹੀ ਮੁਨਾ ਦੀਂ। ਆਈ ਗੱਲ ਸਮਝ ਕਿ ਨਹੀਂ? ਫਿਰ ਦੱਸ, ਇਹੋ ਜਿਹੀ ਔਲਾਦ ਥਾਲੀ 'ਚ ਪਾ ਕੇ ਚੱਟਣੀ ਹੈ? ਯਾਨੀ ਰੌਣੀ ਨੇ ਆਪਣੇ ਭਰਾ ਗੁਰਮੇਲ ਦੀ ਕਹਾਣੀ ਸੁਣਾ ਕੇ ਇਹ ਤਰਕ ਦੱਸਿਆ, ਕਿਉਂਕਿ ਰੌਣੀ ਆਪ ਛੜਾ ਛੜਾਂਗ ਸੀਗਾ। ਗੱਲ ਤਾਂ ਰੌਣੀ ਦੀ ਠਾਕਰ ਫੌਜੀ ਨੂੰ ਸਮਝ ਆ ਗਈ, ਪਰ ਉਹ ਅੰਦਰੋਂ ਬਾਹਰੋਂ ਜਿਵੇਂ ਹਿੱਲ ਗਿਆ ਤੇ ਉਹਨੂੰ ਰੌਣੀ ਨਾਲੋਂ ਵੱਧ ਠਾਕਰ ਫੌਜੀ ਨੂੰ ਆਪਣੀ ਮੌਤ ਚੇਤੇ ਆਉਣ ਲੱਗੀ। ਫੌਜੀ ਬੋਲਿਆ, ਤੂੰ ਤਾਂ ਅੱਜ ਬੌੜ ਗਿਆਨੀ ਬਣਿਆ ਬੈਠਾ ਯਾਰ, ਬਾਤਾਂ ਹੀ ਹੋਰ ਤਰ੍ਹਾਂ ਦੀਆਂ ਕਰਦਾ, ਕਿਤੇ ਕਾਲ ਤਾਂ ਨਹੀਂ ਦੇਖ ਲਿਆ? ਤੇ ਰੌਣੀ ਫੇਰ ਬੋਲਿਆ, ਕਾਲ ਤਾਂ ਸਭ ਦੇ ਸਿਰ ਤੇ ਘੂਕਦਾ ਫੌਜੀਆ। ਰੌਣੀ ਨੇ ਗੰਭੀਰ ਆਵਾਜ਼ ਦੇ ਵਿੱਚ ਦਾੜ੍ਹੀ ਤੇ ਹੱਥ ਫੇਰਦਿਆਂ ਮੁੜ ਅੱਖ ਲਸ਼ਕਾਈ। ਠਾਕਰ ਨੇ ਉਹਦੇ ਚਿਹਰੇ ਤੇ ਓਪਰੀ ਜਿਹੀ ਚਮਕ ਵੀ ਵੇਖੀ। ਤੇ ਫੇਰ ਰੌਣੀ ਉਸੇ ਤਾਅ ਨਾਲ ਬੋਲਿਆ, ਮੈਂ ਤਾਂ ਆਹਨਾ ਠਾਕਰਿਆ ਬਈ ਬੰਦਾ ਕਾਹਦੀ ਖਾਤਰ ਮੇਰੀ ਮੇਰੀ ਕਰਦਾ ਫਿਰਦਾ? ਸਾਡੇ ਭਰਾ ਗੁਰਮੇਲ ਨੇ ਮੇਰੀ ਜ਼ਮੀਨ ਖੋਹ ਲਈ, ਮੈਨੂੰ ਮੰਗਣ ਖਾਣ ਜੋਗਾ ਬਿਠਾ ਕੇ ਕਰਕੇ ਬਿਠਾ ਦਿੱਤਾ, ਤੇ ਇਹਦੇ ਆਪਣੇ ਪੁੱਤਰ ਕੀ ਇਹਨੂੰ ਹਿੱਕ ਤੇ ਧਰ ਕੇ ਲਿਜਾਣਗੇ? ਸਭ ਕੁਝ ਇੱਥੇ ਰਹਿ ਜੂ, ਰਹਿ ਜੂ ਕਿ ਨਹੀਂ?
ਰੌਣੀ ਨੇ ਫਿਰ ਇਹ ਤਰਕ ਠਾਕਰ ਫੌਜੀ ਤੋਂ ਪੁੱਛਿਆ, ਪਰ ਰੱਜਵੀਂ ਰੋਟੀ ਖਾ ਕੇ ਗੋਗੜ ਤੇ ਹੱਥ ਫੇਰਨ ਦਾ ਸਵਾਦ ਆ ਜਾਇਆ ਕਰੂ ਕਿ ਨਹੀਂ? ਠਾਕਰ ਫੌਜੀ ਨੇ ਤਰਕ ਦਿੱਤਾ, ਇਹ ਗੱਲ ਤਾਂ ਬਾਹਮਣਾ ਤੇਰੀ ਸੋਲਾਂ ਆਨੇ ਸੱਚ ਹੈ, ਕਿਉਂਕਿ ਠਾਕਰ ਫੌਜੀ ਬਾਹਮਣ ਸੀਗਾ। ਸਵਾਦ ਤਾਂ ਜ਼ਰੂਰ ਆਉਂਦਾ ਬਗਾਨਾ ਖਾ ਕੇ, ਪਰ ਇਹ ਗੱਲ ਮੇਰੀ ਤੂੰ ਯਾਦ ਰੱਖ ਲਈ ਠਾਕਰਿਆ ਕਿ ਇਹੋ ਜਿਹੀ ਖੋਆ ਖਿੰਝੀ ਦੇ ਵਿੱਚ ਦੁਨੀਆ ਨੇ ਖਹਿ ਖਹਿ ਮਰੀ ਜਾਣਾ ਤੇ ਆਹ ਮਿੱਟੀ ਦੀ ਮਿੱਟੀ ਇੱਥੇ ਪਈ ਰਹਿਣੀ ਆ। ਆਈ ਗੱਲ ਸਮਝ ਕਿ ਨਹੀਂ? ਫੌਜੀ ਬੋਲਿਆ, ਗੱਲ ਤਾਂ ਤੇਰੀ ਠੀਕ ਹੈ ਰੌਣੀ, ਬੰਦਾ ਤਾਂ ਹੈ ਹੀ ਮਿੱਟੀ। ਨਾ ਬੰਦਾ ਮਿੱਟੀ ਹੈ ਨਾ, ਕਿ ਗ਼ਲਤ ਬਾਤ ਹੈ? ਰੌਣੀ ਨੇ ਫਿਰ ਪੁੱਛਿਆ। ਜਿਉਂਦਾ ਬੰਦਾ ਤਾਂ ਬੰਦਾ ਹੁੰਦਾ, ਮਿੱਟੀ ਕਿਵੇਂ ਮੰਨ ਲਈਏ? ਮਰੇ ਮਗਰੋਂ ਬਾਤ ਹੋਰ ਹੈ, ਜੋ ਚੀਜ਼ ਖਤਮ ਹੋ ਗਈ ਸੋ ਹੋ ਗਈ, ਉਸ ਨੂੰ ਚਾਹੇ ਕੁਛ ਕਹਿ ਲਓ। ਠਾਕਰੇ ਨੇ ਫਿਰ ਉਸ ਵੱਲ ਹੈਰਾਨੀ ਨਾਲ ਵੇਖਿਆ। ਜਦੋਂ ਉਹ ਗ਼ਲਤ ਬਾਤ ਹੈ ਆਖਿਆ ਤਾਂ ਉਸ ਦੇ ਪੀਲੇ ਪਏ ਚਿਹਰੇ ਉੱਤੇ ਠਾਕਰ ਨੂੰ ਫਿਰ ਚਮਕ ਦਿਸੀ, ਜਿਵੇਂ ਉਸ ਨੂੰ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਭੇਤ ਆ ਗਿਆ ਹੋਵੇ। ਠਾਕਰ ਦੇ ਅੰਦਰ ਕੋਈ ਚਾਨਣ ਜਿਹਾ ਹੋ ਗਿਆ। ਫੇਰ ਨਾ ਠਾਕਰਾ ਤੇ ਨਾ ਹੀ ਰੌਣੀ, ਦੋਨਾਂ 'ਚੋਂ ਕੋਈ ਨਾ ਬੋਲਿਆ। ਠਾਕਰ ਸੁੰਨ ਜਿਹਾ ਹੋਇਆ, ਐਵੇਂ ਵਾਧੂ ਗੱਲ ਪੁੱਛਦਾ ਦੱਸਦਾ ਚਾਹ ਵਾਲੀ ਗੜਵੀ ਲੈ ਕੇ ਆਪਣੇ ਘਰ ਨੂੰ ਤੁਰ ਗਿਆ ਠਾਕਰ ਫੌਜੀ। ਤੇ ਅਗਲੀ ਸਵੇਰ ਜਦੋਂ ਠਾਕਰ ਮੂੰਹ ਹਨੇਰੇ ਰੌਣੀ ਦੇ ਵਾਸਤੇ ਚਾਹ ਲੈ ਕੇ ਆਇਆ ਤਾਂ ਰੌਣੀ ਖੇਸ ਵਿੱਚ ਮੂੰਹ ਸਿਰ ਵਲੇਟੀ ਆਰਾਮ ਨਾਲ ਸੁੱਤਾ ਪਿਆ ਸੀ। ਠਾਕਰ ਫੌਜੀ ਨੇ ਗੜਵੀ ਕੰਧੋਲੀ ਤੇ ਰੱਖ ਕੇ ਜਦੋਂ ਖੇਸ ਤੋਂ ਮੂੰਹ ਤੋਂ ਉਸ ਦਾ ਖੇਸ ਦਾ ਪੱਲਾ ਲਾਹਿਆ ਤਾਂ ਰੌਣੀ ਮਰਿਆ ਪਿਆ ਸੀ। ਆਪਣੇ ਪਿਓ ਥੰਮਣ ਵਾਂਗ ਚਾਣਚੱਕ ਇਕੱਲਾ ਹੀ ਮਰ ਗਿਆ ਸੀ। ਤੇ ਠਾਕਰ ਦੇ ਮੂੰਹੋਂ ਆਪ ਮੁਹਾਰੇ ਹੀ ਉੱਚੀ ਦੇਣੇ ਰੌਣੀ ਦੇ ਕੱਲ੍ਹ ਵਾਲੇ ਸ਼ਬਦ ਨਿਕਲੇ, ਇਹ ਗ਼ਲਤ ਬਾਤ ਹੈ ਬਾਈ ਰੌਣੀ ਸਿਆਂ, ਇਹ ਗ਼ਲਤ ਬਾਤ ਹੈ ਬਾਈ ਰੌਣੀ ਸਿਆਂ, ਕਿਉਂਕਿ ਉਹ ਬਿਨਾਂ ਹੀ ਗੰਗਾ ਜਲ ਤੋਂ ਤੁਰ ਗਿਆ। ਸੋ ਦੋਸਤੋ, ਇਹ ਕਹਾਣੀ ਹੈ ਪੰਜਾਬ ਦੀ। ਇੱਕ ਦੂਸਰੇ ਦਾ ਹੱਕ ਖਾਣਾ, ਜਿਹੜਾ ਔਲਾਦ ਵਾਲਾ ਉਹ ਵੀ ਦੁਖੀ, ਜਿਹਦੇ ਨਹੀਂ ਉਹ ਵੀ ਦੁਖੀ, ਪਰ ਜਿਹੜਾ ਅਸਲ ਧਰਮ ਕਰਮ ਤੇ ਚੱਲਦਾ ਸ਼ਾਇਦ ਉਹ ਸੁਖੀ ਹੈ। ਜ਼ਿੰਦਗੀ ਦਾ ਸੱਚ ਇਹੀ ਹੈ। ਜਾਣਾ ਸਭ ਨੇ ਆ, ਜ਼ਿੰਦਗੀ 'ਚ ਕੁਛ ਅੱਛਾ ਕਰਕੇ ਜਾਈਏ ਉਹੀ ਸਹੀ ਹੈ, ਨਹੀਂ ਤਾਂ ਬਾਕੀ ਸਭ ਗ਼ਲਤ ਬਾਤ ਹੈ। ਸੋ ਇਹ ਸੀ ਕਹਾਣੀ ਇਹ ਗ਼ਲਤ ਬਾਤ ਹੈ, ਲਿਖਤਮ ਸਰਦਾਰ ਗੁਰਦਿਆਲ ਸਿੰਘ।